ਮੰਨਣੇ ਵਾਲੋ, ਜੈ ਬਾਬਿਆਂ ਦੀ। ਧੰਨ ਧੰਨ ਬਾਬਾ ਲੱਖ ਦਾਤਾ, ਧੰਨ ਧੰਨ ਬਾਬਾ ਸਾਹਿਬ ਜੀ, ਸੱਚੀ ਸਰਕਾਰ। ਜਿਨ੍ਹਾਂ ਦੇ ਨਾਮ ਦੀਆਂ ਰਹਿਮਤਾਂ ਆ, ਜਿਨ੍ਹਾਂ ਦੇ ਨਾਮ ਦੀ ਸੋਭਾ ਆ, ਜਿਹਦੇ ਨਾਮ ਦੀ ਧੁੰਮਾਂ ਆਲੇ ਦੁਆਲੇ। ਇੱਥੋਂ ਬਾਬਾ ਮੁਰਾਦੇ ਵਾਲੇ ਸ਼ਾਹ ਦਰਬਾਰ ਤੋਂ ਮੰਨਣੇ ਵਾਲਿਓ, ਵਹਿਮ ਭਰਮਾਂ ਨੂੰ ਦੂਰ ਕੀਤਾ ਜਾਂਦਾ। ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਮੰਨਣੇ ਵਾਲਿਓ, ਕਿ ਲੋਕਾਂ ਦੀ, ਦੁਨੀਆ ਦੀ ਸੋਚ, ਜਿਹੜੀ ਤਾਂ ਸੰਗਤ ਆ, ਉਹ ਸਿਰਫ ਬਾਬਿਆਂ ਦੀ ਗੱਲ ਕਰਦੇ ਆ, ਗੁਰੂਆਂ ਪੀਰਾਂ ਦੀ ਗੱਲ ਕਰਦੇ। ਜੇ ਦੂਜੇ ਲੋਕ ਆ, ਉਹਨਾਂ ਦੀਆਂ ਗੱਲਾਂ ਦੱਸਦਾ। ਮੈਨੂੰ ਮੁੰਡੇ ਦੋ ਚਾਰ ਸੰਗਤ ਵਿੱਚ ਆਉਂਦੇ ਸੀਗੇ, ਕਹਿੰਦਾ, "ਬਾਬਾ ਜੀ, ਇੱਕ ਗੱਲ ਪੁੱਛਣੀ।" ਮੈਂ, "ਕੀ?" ਕਹਿੰਦਾ, "ਤੁਹਾਡੇ ਕੋਲ ਉੱਡਣ ਵਾਲੀ ਚਾਦਰ ਹੈਗੀ?" ਮੈਂ ਕਿਹਾ ਵੀ ਉੱਡਣ ਵਾਲੀ ਚਾਦਰ ਦਾ ਕਿੱਦਾਂ ਮਤਲਬ? ਕਹਿੰਦਾ ਵੀ ਅੱਗੇ ਇੱਕ ਚਾਦਰ ਨਹੀਂ ਹੁੰਦੀ ਸੀਗੀ ਵੀ ਉਹਦੇ ਤੇ ਬੈਠ ਜਾਓ, ਬੰਦਾ ਉੱਡ ਜਾਂਦਾ। ਉਹ ਮੈਂ ਹਨਾ ਸੋਚਿਆ, ਉਹਨਾਂ ਦੇ ਨਾ ਅੰਦਰ ਇੱਕ ਅਜੀਬ ਜਿਹਾ ਖਿਆਲ ਸੀਗਾ, ਇੱਕ ਅਜੀਬ ਜਿਹਾ ਉਹਨਾਂ ਦੇ ਅੰਦਰ ਚਾਅ ਸੀਗਾ। ਮੈਂ ਕਿਹਾ, "ਹਾਂ, ਮੇਰੇ ਤੋਂ ਹੈਗੀ ਆ।" ਉਹ ਕਹਿੰਦੇ, "ਲੈ ਵੀ," ਕਹਿੰਦੇ, "ਬਣ ਗਈ ਗੱਲ।" ਕਹਿੰਦੇ, "ਬਾਬਾ ਜੀ, ਉਹ ਕਿੱਦਾਂ ਦੀ ਹੁੰਦੀ, ਦੇਖਣੀ ਆ ਅਸੀਂ।" ਕਹਿੰਦਾ, "ਸੇਵਾ ਕਰਾਂਗੇ ਅਸੀਂ।" ਕਹਿੰਦਾ, ਜਿੱਦਾਂ ਤੁਸੀਂ ਕਹਿੰਦੇ ਹੁੰਦੇ ਲੰਗਰ ਵਰਤਾਇਆ ਕਰੋ, ਸੰਗਤ ਨੂੰ ਪਾਣੀ ਪਿਲਾਇਆ ਕਰੋ, ਅਸੀਂ ਕਰਾਂਗੇ। ਫੇਰ ਕਹਿੰਦਾ, "ਚਾਦਰ ਤੇ ਘੁਮਾ ਦਿਓ।" ਮੈਂ ਕਿਹਾ, "ਠੀਕ ਹੈ, ਘੁੰਮ ਲਿਓ।" ਦੋ ਕੁ ਵੀਰਵਾਰ ਆਏ, ਸੇਵਾ ਕੀਤੀ। ਤਿੰਨੇ ਜਣੇ ਕਹਿੰਦੇ, "ਬਾਬਾ ਜੀ, ਵੀ ਹੁਣ ਤਾਂ ਚਾਦਰ ਤੇ ਘੁਮਾ ਦਿਓ।" ਮੈਂ ਕਿਹਾ, "ਚੱਲ ਠੀਕ ਹੈ।" ਮੈਂ ਕਿਹਾ, "ਅੱਜ ਰਸ਼ ਜ਼ਿਆਦਾ ਆ, ਤੁਸੀਂ ਐਤਵਾਰ ਨੂੰ ਆ ਜਿਓ।" ਐਤਵਾਰ ਨੂੰ ਆਏ ਤੇ ਮੰਨਣੇ ਵਾਲਿਓ, ਚਾਦਰ ਮੇਰੇ ਕੋਲ ਹੈ ਨਾ, ਜਿਹੜੀ ਬੈੱਡ ਤੇ ਵਿਛਾਈ ਦੀ, ਉਹ ਪਈ ਸੀ। ਕਹਿੰਦੇ, "ਬਾਬਾ ਜੀ, ਕਿ ਧਿਆਨ ਨਾਲ, ਐਵੇਂ ਬਾਹਲੀ ਉੱਚੀ ਨਾ ਇੱਕਦਮ ਨਾ ਉੱਡ ਜਾਵੇ।" ਮੈਂ ਕਿਹਾ, "ਠੀਕ ਹੈ।" ਕਹਿੰਦਾ, "ਯਾਰ, ਅਸੀਂ ਪਹਿਲੀ ਵਾਰੀ ਹੈ ਨਾ ਫੋਨ ਚਾਰਜ ਕੀਤੇ ਬਾਬਾ ਜੀ, ਅਸੀਂ ਪਹਿਲੀ ਵਾਰੀ ਫੋਨ ਚਾਰਜ ਕੀਤੇ ਆ, ਔਰ ਅਸੀਂ ਇਸ ਕਰਕੇ ਫੋਨ ਚਾਰਜ ਕੀਤੇ ਆ ਸਾਰੇ ਵੀ ਜਦੋਂ ਅਸੀਂ ਉੱਡਾਂਗੇ, ਚਾਦਰ ਤੇ ਬੈਠਾਂਗੇ ਤੇ ਵੀਡੀਓ ਸਾਡੀ ਬਣ ਜੂਗੀ। ਤੇ ਮੰਨਣੇ ਵਾਲਿਓ, ਮੈਂ ਨਾ ਚਾਦਰ ਵਿਛਾ ਲਈ। ਉਹ ਚਟਾਈ ਮੰਨਣੇ ਵਾਲਿਓ ਅਸਲ ਵਿੱਚ ਨਾ ਜਿੱਦਾਂ ਬਾਹਰ ਦਰਬਾਰ ਦੇ ਵਿੱਚ ਨਵੀਂ ਲਿਆਉਣੀ ਸੀਗੀ, ਉਹ ਤਾਂ ਕਰਕੇ ਬੈੱਡ ਤੇ ਪਈ, ਮੈਂ ਵਿਛਾ ਲਈ। ਕਹਿੰਦਾ, "ਯਾਰ, ਇਦਾਂ ਦਾ ਮੈਟ ਜਿਹਾ ਤਾਂ," ਕਹਿੰਦਾ, ਆਮ ਜਿਹਾ ਲੱਗਦਾ। ਅੱਛਾ, ਕਹਿੰਦਾ, "ਕੋਈ ਮੰਤਰ ਪੜ੍ਹਨਾ ਹੁਣ?" ਮੈਂ ਕਿਹਾ, "ਹਾਂ ਹਾਂ, ਬਿਲਕੁਲ।" ਇਦਾਂ ਮੰਨਣੇ ਵਾਲੇ ਖੜੇ, ਇਦਾਂ ਦਾ ਆਪਣੇ ਆਪ ਨੂੰ ਸਹੀ ਕਰੀ ਜਾਣ, ਆਪਣਾ ਮੂੰਹ ਸਿਰ ਸਹੀ ਕਰੀ ਜਾਣ ਤੇ ਨਾਲ ਦਿਆਂ ਨੂੰ ਦੱਸੀ ਜਾਣ। ਕਹਿੰਦਾ, "ਅੱਜ ਐਸਾ ਚਮਤਕਾਰ ਹੋਣ ਲੱਗਾ ਕਿ ਅਸੀਂ ਛਾ ਜਾਣਾ ਦੁਨੀਆ ਤੇ।" ਮੈਨੂੰ ਕਹਿੰਦਾ, "ਬਾਬਾ ਜੀ, ਦੁਬਈ ਵੱਲ ਨੂੰ ਨਿਕਲ ਜਾਈਏ ਉੱਡ ਕੇ?" ਤੇ ਉਹ ਨਾਲ ਦਾ ਕਹਿੰਦਾ, "ਨਹੀਂ, ਉਹ ਇਟਲੀ ਵੱਲ ਨੂੰ ਨਿਕਲਦੇ ਆ।" ਉਹ ਦੂਜਾ ਕਹਿੰਦਾ, ਤੀਜਾ ਕਹਿੰਦਾ, "ਨਹੀਂ, ਨਹੀਂ, ਨਹੀਂ, ਨਹੀਂ।" ਕਹਿੰਦਾ, "ਇੰਗਲੈਂਡ ਮੇਰਾ ਚਾਚਾ," ਕਹਿੰਦਾ, "ਉੱਥੇ ਚੱਲਦੇ ਆ।" ਦੇਖੋ, ਸੋਚ ਦੇਖੋ। ਅੱਛਾ, ਮੰਨਣੇ ਵਾਲੋ ਚਾਦਰ ਤੇ ਚੜ੍ਹ ਗਏ। ਜਦੋਂ ਚਾਦਰ ਤੇ ਚੜ੍ਹੇ ਤੇ ਮੰਨਣੇ ਵਾਲੇ ਉਹਨਾਂ ਨਾਲ ਕਿਹਾ, "ਹੁਣ ਉੱਡਣ ਲੱਗੀ ਆ, ਮੈਨੂੰ ਨਾ ਫੜਿਓ।" ਆਪੇ ਤਿੰਨੇ ਜਣੇ ਇੱਕ ਦੂਜੇ ਤੋਂ ਫੜ ਕੇ ਖੜ੍ਹ ਗਏ। ਕਹਿੰਦਾ, ਦਰਵਾਜ਼ਾ, ਕਹਿੰਦਾ, ਛੱਤ 'ਚ ਨਾ ਆਪਾਂ ਲੱਗੀਏ। ਮੈਂ ਕਿਹਾ, "ਨਹੀਂ ਨਹੀਂ, ਕੁਛ ਨਹੀਂ ਹੋਣਾ।" ਜਦੋਂ ਮੰਨਣੇ ਵਾਲੇ ਉੱਤੇ ਚੜ੍ਹ ਗਏ, 5 ਮਿੰਟ ਖੜੇ ਰਹੇ, ਖੜੇ ਰਹੇ, ਮੈਂ ਵੀ ਨਾਲ ਖੜਾ ਰਿਹਾ। ਕਹਿੰਦਾ, "ਚਾਦਰ ਤਾਂ ਜੀ ਉੱਡਦੀ ਨਹੀਂ ਸੀ।" ਮੈਂ ਕਿਹਾ, "ਜੀ ਉੱਡੂਗੀ ਜੇ ਟਾਈਮ ਲੱਗਾ।" ਜਦੋਂ ਮੰਨਣੇ ਵਾਲੇ ਉਹ ਚੜ੍ਹ ਗਏ, ਅਸੀਂ ਖੜੇ ਰਹੇ। ਬਾਅਦ ਦੇ ਵਿੱਚ ਉਹਨਾਂ ਨੂੰ ਮੈਂ ਕਿਹਾ ਵੀ ਕਿੱਦਾਂ, ਉਹਨਾਂ ਦੇ ਮੂੰਹ ਹੋਰ ਤਰ੍ਹਾਂ ਹੋ ਗਏ, ਉਹਨਾਂ ਨੂੰ ਪਤਾ ਲੱਗ ਗਿਆ ਬਾਬੇ ਐਵੇਂ ਹੀ ਕਰਦੇ ਆ। ਤੇ ਜਦੋਂ ਮੈਨੂੰ ਕਹਿੰਦੇ, "ਬਾਬਾ ਜੀ, ਤੁਸੀਂ ਸਾਨੂੰ ਕਿਹਾ ਕਾਹਤੇ?" ਮੈਂ ਕਿਹਾ, "ਮੈਂ ਤੇਰੇ ਮਨ ਚੋਂ ਵਹਿਮ ਦੂਰ ਕਰਨਾ। ਤੁਹਾਡੇ ਸਾਰਿਆਂ ਤੇ ਉੱਡਣ ਵਾਲੀਆਂ ਚਾਦਰਾਂ ਨਹੀਂ ਹੁੰਦੀਆਂ।
ਅਸਮਾਨ ਦੇ ਵਿੱਚ ਵੀ ਬੰਦਾ ਉੱਡ ਸਕਦਾ, ਜ਼ਮੀਨ ਤੋਂ ਤਾਂਹ ਵੀ ਉੱਡ ਸਕਦਾ। ਗੱਲ ਇਬਾਦਤ ਦੀ ਆ। ਪਤਾ ਨਹੀਂ ਤੁਹਾਡੀ ਕਿਹੋ ਜਿਹੀ ਭਾਵਨਾ ਹੁੰਦੀ ਆ ਇਬਾਦਤ ਕਰਕੇ, ਭਗਤੀ ਕਰਕੇ, ਪਤਾ ਨਹੀਂ ਕਿਹੋ ਜਿਹੀ ਕਿਰਪਾ ਤੁਹਾਡੇ ਤੇ ਹੁੰਦੀ ਆ। ਜਦੋਂ ਤੁਸੀਂ ਇਬਾਦਤ ਕਰਦੇ ਆ, ਰੱਬ, ਅੱਲਾ, ਮਾਲਕ, ਵਾਹਿਗੁਰੂ ਤੁਹਾਡੀਆਂ ਉਹੋ ਜਿਹੀਆਂ ਇੱਛਾਵਾਂ ਪੂਰੀਆਂ ਕਰਦਾ। ਸਰਕਾਰਾਂ ਦੇ ਘੋੜੇ ਵੀ ਅਸਮਾਨ 'ਚ ਉੱਡਦੇ ਹੈਂ, ਜਾਂ ਸਰਕਾਰ ਚਾਹੁਣ ਤੇ ਮੰਨਣੇ ਵਾਲਿਓ ਬੜੇ ਸਰਕਾਰਾਂ ਦੇ ਹਾਥੀ ਵੀ ਅਸਮਾਨ 'ਚ ਉੱਡਦੇ ਆ, ਹੈਂ। ਇਹ ਸਰਕਾਰਾਂ ਦੀ ਕਿਰਪਾ ਆ ਮੰਨਣੇ ਵਾਲਿਓ, ਇਹ ਕਿਸੇ ਬੰਦੇ ਦੀ ਕਿਰਪਾ ਨਹੀਂ, ਇਹ ਰੱਬ ਦੀ ਕਿਰਪਾ ਹੁੰਦੀ ਆ। ਤੁਸੀਂ ਜੋ ਸੁਣਿਆ ਆ, ਜੋ ਤੁਸੀਂ ਦੇਖਿਆ ਆ, ਜੋ ਫਿਲਮੀ ਲਾਈਨ ਦੇ ਵਿੱਚ, ਜੋ ਨਾਟਕਾਂ ਦੇ ਵਿੱਚ ਚੀਜ਼ਾਂ ਦਿਖਾਈਆਂ ਜਾਂਦੀਆਂ, ਤੁਸੀਂ ਉਹਦੇ ਤੇ ਬਲੀਵ ਕਰਦੇ, ਪਰ ਉਹਦੇ ਵਿੱਚ ਸਿਰਫ ਦਿਖਾਇਆ ਜਾਂਦਾ, ਸਮਝਾਇਆ ਨਹੀਂ ਜਾਂਦਾ। ਉਹ ਗੱਲ ਸੱਚ ਹੁੰਦੀ ਆ, ਪਰ ਉਹਦੇ ਵਿੱਚ ਸਮਝਾਇਆ ਨਹੀਂ ਜਾਂਦਾ ਵੀ ਜਿੱਥੇ ਬੰਦਾ ਬੈਠ ਕੇ ਭਗਤੀ ਕਰਦਾ, ਉਹ ਚਾਹੇ ਚਟਾਈ ਤੇ ਬਹਿ ਕੇ ਕਰੇ, ਚਾਹੇ ਉਹ ਕਿਤੇ ਬਹਿ ਕੇ ਕਰੇ, ਉਹ ਜਾਂ ਚਾਹਵੇ ਉਹਨੇ ਅਸਮਾਨ 'ਚ ਉੱਡਣਾ ਤੇ ਉੱਡ ਸਕਦਾ। ਉਹਦੇ ਲਈ ਕਾਫੀ ਭਗਤੀ ਦੀ ਲੋੜ ਹੈ। ਔਰ ਨਾਮ ਜਪੋ, ਔਰ ਇਬਾਦਤ ਐਸੀ ਕਰੋ, ਭਗਤੀ ਐਸੀ ਕਰੋ ਕਿ ਲੱਖ ਦਾਤਾ ਸਿੱਧ ਵਲੀ ਪੀਰ ਤੁਹਾਡੇ ਤੇ ਪ੍ਰਸੰਨ ਹੋਵੇ। ਔਰ ਦੂਜੇ ਨੰਬਰ ਤੇ ਮੰਨਣੇ ਵਾਲਿਓ, ਮੈਂ ਤੁਹਾਨੂੰ ਦੱਸ ਦੇਵਾਂ ਕਿ ਮੈਂ ਫੇਸਬੁੱਕ ਨਹੀਂ ਚਲਾਉਂਦਾ। ਜਾਂ ਤੁਸੀਂ ਕੋਈ ਚੰਗੀ ਗੱਲ ਕਰਨੀ ਹੁੰਦੀ ਆ, ਉਹ ਵੀ ਤੁਸੀਂ ਮੇਰੇ ਨਾਲ ਕਰ ਸਕਦੇ ਆ, ਜਾਂ ਤੁਸੀਂ ਕੋਈ ਮਾੜੀ ਗੱਲ ਕਰਨੀ ਹੁੰਦੀ ਆ, ਮੈਨੂੰ ਬੁਰਾ ਕੋਈ ਲਫ਼ਜ਼ ਬੋਲਣਾ ਹੁੰਦਾ, ਤਾਂ ਵੀ ਮੈਨੂੰ ਮੰਨਣੇ ਵਾਲਿਓ ਫੋਨ ਕਰੋ, 9988093533 ਤੇ ਮੈਨੂੰ ਕਾਲ ਕਰਿਆ ਕਰੋ, ਫਿਰ ਆਪਾਂ ਗੱਲ ਕਰਿਆ ਕਰਾਂਗੇ। ਮੰਨਣੇ ਵਾਲਿਓ, ਤੁਸੀਂ ਬਲੀਵ ਕਰੋ, ਮੈਨੂੰ ਨਿਆਣੇ ਕਦੇ ਨਹੀਂ ਦੱਸਦੇ ਕਿ ਕਮੈਂਟ ਕੀ ਆਇਆ। ਕਈ ਵਾਰ ਕਹਿੰਦੇ ਹੁੰਦੇ, ਕਹਿੰਦੇ, "ਬਾਬਾ ਜੀ, 100 ਲੋਕ ਚੰਗਾ ਬੋਲਦੇ, ਦੋ ਚਾਰ ਬੰਦੇ ਗਲਤ ਮੈਸੇਜ ਕਰ ਦਿੰਦੇ ਆ।" ਅਸੀਂ ਮੰਨਣੇ ਵਾਲਿਓ ਕਿਸੇ ਨਾਲ ਲੜਨੇ ਨੂੰ ਨਹੀਂ ਆਏ, ਕਿਸੇ ਨਾਲ ਝਗੜਾ ਕਰਨ ਨੂੰ ਨਹੀਂ ਆਏ, ਹੈਨਾ? ਇਸ ਕਰਕੇ ਮੰਨਣੇ ਵਾਲਿਓ ਨਾਮ ਜਪੋ, ਉਹਨਾਂ ਵਹਿਮਾਂ ਚੋਂ ਨਿਕਲੋ, ਇਬਾਦਤ ਐਸੀ ਕਰੋ, ਖੁਸ਼ੀਆਂ ਇੰਨੀਆਂ ਮਨਾਓ ਕਿ ਤੁਸੀਂ ਉੱਡਦੇ ਫਿਰੋ, ਖੁਸ਼ੀਆਂ 'ਚ ਉੱਡਦੇ ਫਿਰੋ, ਰਹਿਮਤਾਂ 'ਚ ਉੱਡਦੇ ਫਿਰੋ, ਹੈਂ। ਅਸਮਾਨੀ ਦਰਖਤ ਵੀ ਹੁੰਦੇ ਆ ਮੰਨਣੇ ਵਾਲਿਓ, ਇਹ ਬਲੀਵ ਕਰੋ ਇਹਨਾਂ ਗੱਲਾਂ ਤੇ। ਇਹ ਨਹੀਂ ਹੈ ਕਿ ਇਹ ਕਲਪਨਾ ਆ, ਇਹ ਨਹੀਂ ਹੈ ਕਿ ਤੁਹਾਨੂੰ ਵੈਸੇ ਹੀ ਸਮਝਾ ਰਹੇ ਆ ਜਾਂ ਸਾਧੂ ਸੰਤ ਤੁਹਾਨੂੰ ਮਗਰ ਲਾਉਂਦੇ ਆ। ਨਹੀਂ ਮੰਨਣੇ ਵਾਲੇ, ਸਾਧੂ ਸੰਤਾਂ ਨੂੰ ਮੰਨੋ, ਸਾਧੂ ਸੰਤਾਂ ਕੋਲ ਬੈਠ ਕੇ ਤੁਹਾਨੂੰ ਚੰਗਾ ਹੀ ਮਿਲਣਾ ਆ, ਕੁਛ ਗਲਤ ਨਹੀਂ ਹੋਣਾ ਤੁਹਾਡੇ ਨਾਲ, ਕੁਛ ਨਾ ਕੁਛ ਵਧੀਆ ਹੀ ਹੋਣਾ। ਹੁਣ ਬੰਦਗੀ ਕਰੋ, ਐਸਾ ਨਾਮ ਜਪੋ ਕਿ ਬਾਦਸ਼ਾਹ ਕਹਿੰਦੇ ਆ ਕਿ ਕੋਠੀਆਂ ਦਾ ਹੰਕਾਰ ਨਾ ਕਰੋ, ਗੱਡੀਆਂ ਦਾ ਹੰਕਾਰ ਨਾ ਕਰੋ। ਕੀ ਹੋਇਆ ਤੂੰ ਕੋਠੀਆਂ ਪਾਈਆਂ, ਹੋ ਮਨ ਵਿੱਚ ਮੰਦਰ ਇੱਕ ਬਣਾਇਆ ਨਾ। ਪੀਰਾਂ ਗੁਰੂਆਂ ਦੀ ਬੰਦਗੀ ਕਰਕੇ ਗੂੜ੍ਹਾ ਰੰਗ ਚੜ੍ਹਾਇਆ ਨਾ। ਮੁਰਾਦੇ ਸ਼ਾਹ ਦੀ ਬੰਦਗੀ ਕਰਕੇ ਗੂੜ੍ਹਾ ਰੰਗ ਚੜ੍ਹਾਇਆ ਨਾ। ਗੁਰੂ ਰਾਮਦਾਸ ਦੀ ਬੰਦਗੀ ਕਰਕੇ ਗੂੜ੍ਹਾ ਰੰਗ ਚੜ੍ਹਾਇਆ। ਮੰਨਣੇ ਵਾਲਿਓ, ਸਰਕਾਰਾਂ ਦੇ ਨਾਂ ਇਸ ਕਰਕੇ ਲਏ ਆ, ਅਸੀਂ ਬਚਪਨ ਤੋਂ ਮੰਨਦੇ ਆਏ, ਅੱਜ ਦੇ ਨਹੀਂ ਮੰਨਦੇ। ਔਰ ਤੁਸੀਂ ਵੀ ਚੰਗੀ ਸੋਚ ਰੱਖੋ, ਆਪਣੇ ਆਪ ਦੇ ਪਹਿਨਾਵੇ ਦੇ ਹਿਸਾਬ ਨਾਲ ਨਾ ਦੱਸੋ ਕਿ ਅਸੀਂ ਇਸ ਧਰਮ ਦੇ ਆ ਤੇ ਇੱਦਾਂ ਆ ਅਸੀਂ। ਮੰਨਣੇ ਵਾਲਿਓ, ਆਪਣੇ ਮਨ ਦਾ, ਆਪਣੀ ਸੋਚ ਦਾ ਪਹਿਨਾਵਾ ਵਧੀਆ ਰੱਖੋ ਕਿ ਜਿਹੜਾ ਆਹ ਵਾਲਾ ਪਹਿਨਾਵਾ ਆ, ਇਹਨੂੰ ਵੀ ਸੁੱਚਾ ਰੱਖਣਾ ਪੈਣਾ।
ਹਾਂ, ਔਰ ਨਿੰਦਿਆ ਨਾ ਕਰੋ ਔਰ ਵਹਿਮਾਂ ਤੋਂ ਬਾਹਰ ਨਿਕਲੋ। ਜਾਂ ਤੁਸੀਂ ਇੱਦਾਂ ਦੀਆਂ ਉੱਡਣ ਵਾਲੀਆਂ ਚਟਾਈਆਂ ਦੇਖਣੀਆਂ ਆ, ਭਲਾ ਬੈੱਡ ਤੇ ਬਹਿ ਕੇ ਉੱਡੋ ਅਸਮਾਨ 'ਚ, ਭਗਤੀ ਤਾਂ ਕਰੋ। ਤੁਸੀਂ ਤਾਂ ਵਿਹਲੇ ਬਹਿ ਕੇ ਕਹਿੰਦੇ ਆ ਬਸ ਰੀਚਾਰਜ ਹੋ ਜਾਵੇ, ਬੈੱਡ ਦੇ ਵਿੱਚ ਵੀ ਰੀਚਾਰਜ ਹੁੰਦਾ ਹੋਵੇ ਤੇ ਅਸੀਂ ਐਂ ਉੱਡਦੇ ਫਿਰੀਏ। ਦੇਖੋ, ਮੈਨੂੰ ਕਹਿਣ ਡੇ ਆਪਾਂ ਇੰਗਲੈਂਡ ਚੱਲ ਜਾਈਏ, ਕੈਨੇਡਾ ਚੱਲ ਜਾਈਏ। ਮੈਂ ਕਿਹਾ ਜੇ ਮੇਰੇ ਤੋਂ ਇੱਦਾਂ ਦੀ ਉੱਡਣ ਵਾਲੀ ਚਟਾਈ ਹੁੰਦੀ, ਤੁਹਾਨੂੰ ਕੀ ਲੱਗਦਾ ਕਿ ਮੈਂ ਜਹਾਜ਼ ਬੁੱਕ ਕਰਦਾ? ਮੈਂ ਕਿਤੇ ਉੱਤੇ ਬੈਠ ਕੇ ਨਾ ਕੈਨੇਡਾ ਜਾਵਾਂ, ਉੱਤੇ ਬੈਠ ਕੇ ਨਾ ਇੰਗਲੈਂਡ ਜਾਵਾਂ? ਇਸ ਕਰਕੇ ਸੋਚ ਨੂੰ ਵਧੀਆ ਰੱਖੋ ਔਰ ਨਿੰਦਿਆ ਤੋਂ ਬਚੋ, ਨਸ਼ੇ ਤੋਂ ਬਚੋ।